ਮਿਹਰਬਾਨ ਜਨਾਬ, ਦੇਖੋ ਜੋ ਪਿਛਲੇ ਦੌਰ ਦੀਆਂ ਜੋ ਦੁੱਲੇ ਭੱਟੀ ਹੁਣੀ ਹੋਇਆ, ਜੈਮਲ ਫੱਤੇ ਹੁਣੀ ਹੋਇਆ, ਜਨਾਬ ਆਪਣੇ ਇੰਡੀਆ ਦੇ ਸੂਰਮੇ ਹੋਏ ਆ। ਜੈਮਲ ਫੱਤਾ ਇਹ ਗੜ੍ਹ ਚਿਤੌੜ ਦੇ ਸੂਰਮੇ ਹੋਏ ਆ। ਸਾਡੇ ਉਸਤਾਦਾਂ ਨੇ ਸੂਰਮੇ ਦੀਆਂ ਵਾਰਾਂ ਗਾਉਣੀਆਂ ਤਾਂ ਜਵਾਨਾਂ ਨੂੰ ਜਜ਼ਬਾ ਹੁੰਦਾ ਸੀ, ਅਸੀਂ ਕਿਹੜਾ ਯਾਰ ਜੈਮਲ ਫੱਤੇ ਨਾਲੋਂ ਘੱਟ ਆ, ਦੁੱਲੇ ਨਾਲੋਂ ਘੱਟ ਆ। ਤਾਂ ਕਹਿੰਦਾ ਮਿਹਰਬਾਨ, ਜਿਹੜਾ ਦੁੱਲੇ ਭੱਟੀ ਦੀ ਪੈਦਾਇਸ਼ ਹੋਈ ਆ, ਦੁੱਲੇ ਭੱਟੀ ਦਾ ਜਨਮ ਹੋਇਆ, ਇਹ ਜਨਾਬ ਭੱਟੀ ਪਿੰਡ ਦੇ ਵਿੱਚ ਹੋਇਆ। ਇਹ ਦੁੱਲਾ ਮਿਹਰਬਾਨ ਪੰਦਰਾਂ ਸੌ ਨੜਿਨਵੇਂ ਸੰਨ ਚ ਹੋਇਆ। ਜਿਹੜਾ ਦੁੱਲਾ ਭੱਟੀ ਹੋਇਆ ਪੰਦਰਾਂ ਸੌ ਨੜਿਨਵੇਂ ਸੰਨ ਚ ਹੋਇਆ। ਦੁੱਲੇ ਭੱਟੀ ਦਾ ਜਿਹੜਾ ਕੱਦ ਸੀ ਅੱਠ ਫੁੱਟ ਤਿੰਨ ਇੰਚ ਦੁੱਲੇ ਦਾ ਕੱਦ ਆ। ਜਿਹੜੇ ਦੁੱਲੇ ਭੱਟੀ ਦਾ ਜਨਾਬ ਕੱਦ ਆ ਅੱਠ ਫੁੱਟ ਤਿੰਨ ਇੰਚ ਦੁੱਲੇ ਭੱਟੀ ਦਾ ਕੱਦ ਆ। ਜਿਹੜੀ ਦੁੱਲੇ ਦੀ ਲਾਹੌਰ ਦੇ ਵਿੱਚ ਕਬਰ ਬਣੀ ਆ, ਉਹ ਤਕਰੀਬਨ ਗਿਆਰਾਂ ਫੁੱਟ ਲੰਮੀ ਕਬਰ ਬਣੀ ਆ। ਉਹਦੀ ਕਬਰ ਤੇ ਪਤਾ ਕੀ ਸ਼ੇਰ ਲਿਖਿਆ? ਉਹ ਮੈਂ ਢਾ ਦੂੰ ਇਹ ਦਿੱਲੀ ਦੇ ਕਿੰਗਰੇ। ਇਹ ਜਨਾਬ ਉਹਦੀ ਕਬਰ ਤੇ ਆ ਸ਼ੇਰ ਲਿਖਿਆ। ਇਹ ਜਿਹੜੇ ਸੱਸੀ ਪੁੰਨੂ ਹੁਣੀ ਹੋਇਆ, ਇਹ ਵੀ ਪਾਕਿਸਤਾਨ ਦੇ ਵਿੱਚ ਉਧਰ ਹੀ ਆ। ਸੱਸੀ ਦੀ ਜਿਹੜੀ ਕਬਰ ਬਣੀ ਆ ਜਨਾਬ, ਇਹ ਬਲੋਚਿਸਤਾਨ ਦੇ ਵਿੱਚ ਬਣੀ ਆ। ਇੱਕੋ ਕਬਰ ਦੇ ਵਿੱਚ ਪਏ ਆ, ਨਾ ਕੋਈ ਪਾਣੀ ਆ, ਨਾ ਕੋਈ ਜਾਨਵਰ ਆ। ਇਹ ਜਨਾਬ ਆਸ਼ਕਾਂ ਦੇ ਕਾਰਨਾਮੇ ਆ। ਬਿਲਕੁਲ ਸੱਸੀ ਦੀ ਕਬਰ ਬਿਲਕੁਲ ਮੌਜੂਦ ਆ। ਸੱਸੀ ਦੇ ਰੋਜ਼ੇ ਤੇ ਲਿਖਿਆ ਸਨ ਤੇਰਾਂ ਸੌ ਅੱਸੀ ਇੱਕ ਸਨ ਦੇ ਵਿੱਚ ਹੋਈ ਆ ਜਿਹੜੀ ਸੱਸੀ ਹੋਈ ਆ। ਤੇ ਜਨਾਬ ਜਿਹੜੀ ਸੋਹਣੀ ਹੋਈ ਆ, ਤੁਹਾਨੂੰ ਪਤਾ ਇਹ ਵੀ ਸਿੰਧ ਦੇ ਵਿੱਚ ਸੋਹਣੀ ਦੀ ਕਬਰ ਬਣੀ ਆ। ਤੇ ਜਿਹੜੀ ਹੀਰ ਤੇ ਰਾਂਝਾ ਹੋਇਆ, ਇਹ ਵੀ ਪਾਕਿਸਤਾਨ ਦੇ ਵਿੱਚ ਉਧਰ ਹੀ ਆ। ਤੇ ਹੀਰ ਦੀ ਰਾਂਝੇ ਦੀ ਕਬਰ ਤੇ ਗੁੰਮਟ ਐਸਾ ਲੱਗਿਆ, ਬਿਲਕੁਲ ਜਿੰਨਾ ਮਰਜ਼ੀ ਬਾਰਿਸ਼ ਪਈ ਜਾਵੇ ਤਾਂ ਕਬਰ ਉਹਦੀ ਬਿਲਕੁਲ ਸੁੱਕੀ ਰਹਿੰਦੀ ਆ। ਤੇ ਜਨਾਬ ਉਹਦੀ ਉਹਦੀ ਕਬਰ ਤੇ ਖੀਰਾਂ ਚੜ੍ਹਦੀਆਂ, ਦੁੱਧ ਚੜ੍ਹਦਾ, ਉਧਰ ਮੰਨਤਾ ਹੋ ਰਹੀ ਆ ਪਾਕਿਸਤਾਨ ਦੇ ਵਿੱਚ। ਇਹ ਜਨਾਬ ਆਸ਼ਕਾਂ ਦੇ ਕਾਰਨਾਮੇ ਆ, ਹਕੀਕੀ ਆਸ਼ਕ ਜਿਹੜੇ ਮਜਾਜੀ ਦੇ ਆਸ਼ਕ ਇਹ ਹੋਏ ਨੇ। ਤਾਂ ਜਨਾਬ ਦੇਖੋ, ਦੁੱਲੇ ਦਾ ਬਾਪ ਸੀ ਫਰੀਦ ਤੇ ਫਰੀਦ ਦਾ ਬਾਪ ਸੀ ਸਾਂਦਲ। ਸਾਂਦਲਵਾਰ ਦੁੱਲੇ ਦੇ ਦਾਦੇ ਦੇ ਨਾਂ ਤੇ ਪਿੰਡ ਬੱਝਿਆ ਸਾਂਦਲਵਾਰ। ਉਹਨੂੰ ਗੰਜੀ ਬਾਰ ਵੀ ਕਹਿ ਦਿੰਦੇ ਆ, ਸਾਂਦਲਵਾਰ ਵੀ ਕਹਿ ਦਿੰਦੇ ਆ। ਤਾਂ ਜਨਾਬ ਅਕਬਰ ਬਾਦਸ਼ਾਹ ਨਾਲ ਝਗੜਾ ਕਿਹੜੀ ਗੱਲ ਤੋਂ ਪਿਆ ਇਹਨਾਂ ਦਾ?
ਕਿਹੜੀ ਤੋਂ ਬਈ?
ਅਕਬਰ ਬਾਦਸ਼ਾਹ ਦਾ ਦੌਰ ਚੱਲਦਾ ਸੀ। ਅਕਬਰ ਬਾਦਸ਼ਾਹ ਕਹਿੰਦਾ ਮੈਨੂੰ ਇਸਲਾਮ ਕਰੋ। ਦੁੱਲੇ ਦਾ ਬਾਪ ਸੀ ਫਰੀਦ ਤੇ ਫਰੀਦ ਦਾ ਬਾਪ ਸੀ ਸਾਂਦਲ। ਅਕਬਰ ਬਾਦਸ਼ਾਹ ਨੂੰ ਜਨਾਬ ਉਹਨਾਂ ਨੇ ਇਸਲਾਮ ਨਹੀਂ ਕੀਤਾ। ਉਹ ਕਹਿੰਦੇ ਸਾਡੀ ਮਰਜ਼ੀ ਆ, ਇਸਲਾਮ ਕਰੀ ਤਾਂ ਅਸੀਂ ਮਰਜ਼ੀ ਨਾਲ ਕਰਦਾ, ਪਰ ਧੱਕੇ ਨਾਲ ਇਸਲਾਮ ਨਹੀਂ ਕਰਨਾ। ਜਨਾਬ ਅਕਬਰ ਬਾਦਸ਼ਾਹ ਨੇ ਹੁਕਮ ਨੂੰ ਫੌਜ ਨੂੰ ਹੁਕਮ ਦਿੱਤਾ ਵੀ ਦੁੱਲੇ ਇਸ ਤਰ੍ਹਾਂ ਵੀ ਸਾਂਦਲ ਨੂੰ ਫੜ ਕੇ ਤੇ ਫਰੀਦ ਨੂੰ ਫੜ ਕੇ ਮੇਰੇ ਦਰਬਾਰ ਦੇ ਵਿੱਚ ਪੇਸ਼ ਕੀਤਾ ਜਾਵੇ। ਜਨਾਬ ਫੜ ਕੇ ਅਕਬਰ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਸਰਕਾਰ, ਤੁਹਾਡੇ ਮੁਲਜ਼ਮ ਆ। ਅਕਬਰ ਬਾਦਸ਼ਾਹ ਕਹਿਣ ਲੱਗਾ, ਇਹ ਕੰਮ ਕਰੋ, ਜਿਉਂਦਿਆਂ ਦੀਆਂ ਖੱਲਾਂ ਉਤਾਰ ਦਿਓ। ਜਨਾਬ ਮਗਰ ਸੂਰਮਿਆਂ ਨੇ ਜਿਉਂਦਿਆਂ ਦੀਆਂ ਖੱਲਾਂ ਉਤਾਰੀਆਂ ਗਈਆਂ ਦੁੱਲੇ ਦੇ ਬਾਪ ਦੀ ਤੇ ਦੁੱਲੇ ਦੇ ਦਾਦੇ ਦੀ। ਪਰ ਮਗਰ ਸੂਰਮਿਆਂ ਨੇ ਆਨ ਨਹੀਂ ਮੰਨੀ ਤੇ ਖੱਲਾਂ ਭੋ ਦੇ ਨਾਲ ਭਰਾ ਕੇ ਲਾਹੌਰ ਦੇ ਵਿੱਚ ਦਰਵਾਜ਼ਿਆਂ ਨਾਲ ਟੰਗਾਤੀਆਂ। ਅਕਬਰ ਬਾਦਸ਼ਾਹ ਨੇ ਦੁਨੀਆ ਤੇ ਡਰ ਪਾਇਆ, ਦਹਿਸ਼ਤ ਪਾਈ ਹੈ, ਜਿਹੜਾ ਅਕਬਰ ਬਾਦਸ਼ਾਹ ਦਾ ਨਾਂ ਇਸਲਾਮ ਕਰੂਗਾ ਤਾਂ ਉਹਦੇ ਨਾਲ ਆਹ ਹਸ਼ਰ ਕੀਤਾ ਜਾਊਗਾ। ਪਰ ਮਗਰ ਸੂਰਮੇ ਨੇ ਜਾਨ ਦਿੱਤੀ ਪਰ ਆਨ ਨਹੀਂ ਮੰਨੀ, ਤੇ ਆਨ ਨਹੀਂ ਮੰਗੀ ਮੰਨੀ, ਪਰ ਮਗਰ ਸੂਰਮੇ ਨੇ ਜਨਾਬ ਜਾਨ ਤਾਂ ਦੇਤੀ। ਇਹ ਦੁੱਲੇ ਭੱਟੀ ਦਾ ਜਿਹੜਾ ਜਨਮ ਹੋਇਆ ਜੇਲ੍ਹ ਦੇ ਵਿੱਚ ਹੋਇਆ। ਅਕਬਰ ਬਾਦਸ਼ਾਹ ਕਹਿੰਦਾ ਜਾ ਆਪਣੀ ਜੰਗੀਰ ਤੇ ਚਲੀ ਜਾ, ਪੁੱਤਰਾਂ ਨੂੰ ਮਨਾ ਕਰਕੇ ਰੱਖੀ, ਪਿਓ ਦਾਦੇ ਵਾਲੇ ਕੰਮ ਨਾ ਲੱਗ ਜਾਣ ਕਰਨ। ਤੁਹਾਨੂੰ ਪਤਾ ਜਨਾਬ ਸੂਰ ਸੂਰਮਿਆਂ ਦੇ ਪੁੱਤਰ ਤਾਂ ਸੂਰਮੇ ਹੁੰਦੇ ਆ, ਸਰਦਾਰਾਂ ਦੇ ਪੁੱਤ ਵੀ ਤੁਹਾਨੂੰ ਪਤਾ ਜਨਾਬ ਫਿਰ ਸਰਦਾਰ ਹੀ ਹੁੰਦੇ ਆ। ਦੁੱਲਾ ਨਵਾਬ ਭੱਟੀ ਪਿੰਡ ਦੇ ਵਿੱਚ ਆ ਕੇ ਪਰਵਰਿਸ਼ ਲੱਗ ਗਿਆ ਕਰਨ। ਦੁੱਲਾ ਜਿਉਂ-ਜਿਉਂ ਬਚਪਨ ਦੇ ਵਿੱਚੋਂ ਨਿਕਲਦਾ ਗਿਆ, ਦੁੱਲੇ ਦੇ ਸ਼ਰੀਕ ਲਾਗੇ ਦੱਸਣ, ਦੁੱਲਿਆ ਤੇਰੇ ਪੇ ਦਾ ਦਾਦੇ ਦਾ ਅਕਬਰ ਬਾਦਸ਼ਾਹ ਨੇ ਆ ਹਸ਼ਰ ਕੀਤਾ, ਉਹਦੀਆਂ ਪੁੱਠੀਆਂ ਖੱਲਾਂ ਭਰਾ ਕੇ ਭੋ ਦੇ ਨਾਲ ਲਾਹੌਰ ਤੇ ਦਰਵਾਜ਼ਿਆਂ ਨਾਲ ਲਾਹੌਰ ਦੇ ਵਿੱਚ ਟੰਗਾਈ ਬੈਠਾ। ਦੁੱਲੇ ਨਵਾਬ ਦੇ ਸਰੀਰ ਦੇ ਵਿੱਚੋਂ ਲਾਟਾਂ ਨਿਕਲ ਗਈਆਂ, ਮੇਰੇ ਪਿਓ ਦਾਦੇ ਦਾ ਅਕਬਰ ਬਾਦਸ਼ਾਹ ਨੇ ਆ ਹਸ਼ਰ ਕੀਤਾ। ਕਿੱਥੇ ਆ ਗਿਆ? ਮਾਂ ਲੱਦੀ ਦੇ ਕੋਲੇ ਆ ਗਿਆ। ਮਾਂ ਲੱਦੀ ਨੂੰ ਪੁੱਛਦਾ, ਮਾਂ ਆਪ ਨੂੰ ਮੈਨੂੰ ਸ਼ਰੀਕ ਨੇ ਬੋਲੀ ਮਾਰੀ ਵੀ ਤੇਰੇ ਪਿਓ ਦਾਦੇ ਦੀਆਂ ਅਕਬਰ ਬਾਦਸ਼ਾਹ ਪੁੱਠੀਆਂ ਖੱਲਾਂ ਭਰਾ ਕੇ ਲਾਹੌਰ ਦੇ ਵਿੱਚ ਦਰਵਾਜ਼ਿਆਂ ਨਾਲ ਟੰਗਾਈ ਬੈਠਾ। ਅੰਮਾ ਮੈਨੂੰ ਇਹ ਗੱਲ ਦੱਸ, ਗੱਲ ਸੱਚੀ ਆ ਕਿ ਝੂਠੀ ਆ? ਕਹਿੰਦੀ ਪੁੱਤਰ ਫਿਰ ਗੱਲ ਤਾਂ ਸੱਚੀ ਆ। ਅੰਮਾ ਮੇਰੇ ਪਿਓ ਦਾਦੇ ਦੀਆਂ ਅਕਬਰ ਬਾਦਸ਼ਾਹ ਨੇ ਕਿਹੜੀ ਗੱਲ ਤੋਂ ਖੱਲਾਂ ਭੋਨਾ ਭਰਾ ਕੇ ਲਾਹੌਰ ਦੇ ਵਿੱਚ ਟੰਗਾਈਆਂ? ਪੁੱਤਰ ਤੇਰੇ ਪੇ ਦਾਦੇ ਨੇ ਅਕਬਰ ਬਾਦਸ਼ਾਹ ਨੂੰ ਅਸਲਾਮ ਨਹੀਂ ਕੀਤਾ। ਉਹ ਦੁੱਲਾ ਨਵਾਬ ਕਹਿੰਦਾ ਅੰਮਾ ਸਾਡੀ ਮਰਜ਼ੀ ਆ, ਸਲਾਮ ਕਰੀਏ ਤਾਂ ਨਾ ਕਰੀਏ, ਆਹ ਗੱਲ ਤੇ ਖੱਲਾਂ ਜਿਉਂਦਿਆਂ ਦੀਆਂ ਉਤਾਰੀਆਂ ਗਈਆਂ। ਕਹਿੰਦੀ ਹਾਂ ਪੁੱਤਰ। ਦੁੱਲਾ ਨਵਾਬ ਕਹਿੰਦਾ ਅੰਮਾ ਮੈਂ ਆਪਣੇ ਪੇ ਦਾਦੇ ਦਾ ਬੈਰ ਲੈਣਾ, ਜੇ ਪੇ ਦਾਦੇ ਦਾ ਬੈਰ ਨਾ ਲਿਆ ਮੇਰਾ ਦੁਨੀਆ ਤੇ ਜੀਣ ਦਾ ਹੱਜ ਕੋਈ ਨਹੀਂ, ਮੈਨੂੰ ਕਿਸੇ ਨੇ ਭੱਟੀ ਰਾਜਪੂਤ ਨਹੀਂ ਕਹਿਣਾ। ਕਹਿੰਦੀ ਪੁੱਤਰ ਜਾਣ ਦੇ, ਮੈਂ ਤਾਂ ਪਹਿਲੇ ਦੁੱਖ ਦੀ ਨਮਾਈ ਪਈਆਂ ਪੁੱਤਰਾ, ਮੈਂ ਤੈਨੂੰ ਛੋਟੇ ਹੁੰਦੇ ਨੂੰ ਬਚ ਨਿੱਕੇ ਹੁੰਦੇ ਨੂੰ ਪਾਲਿਆ ਪੁੱਤਰ, ਤੂੰ ਇਸ ਪਾਸੇ ਨਾ ਤੁਰ। ਨਾਮਾ ਮੈਂ ਆਪਣੇ ਪੇ ਦਾਦੇ ਦਾ ਬੈਰ ਲੈਣਾ। ਦੁੱਲੇ ਨਵਾਬ ਨੇ ਧਾੜੇ ਮਾਰਨੇ ਡਾਕੇ ਸ਼ੁਰੂ ਕਰ ਦਿੱਤੇ। ਕਿਹੜੀ ਗੱਲ ਤੋਂ? ਉਹਨੇ ਸੋਚਿਆ ਵੀ ਅਕਬਰ ਬਾਦਸ਼ਾਹ ਮੇਰੇ ਨਾਲ ਤਾਂਹੀਓ ਟੱਕਰ ਲਾਊ, ਮੁਕਾਬਲਾ ਕਰੂ ਮੇਰੇ ਨਾਲ। ਕਹਿੰਦੀ ਅਕਬਰ ਬਾਦਸ਼ਾਹ ਨੇ ਮੇਰੇ ਨਾਲ ਟੱਕਰ ਨਹੀਂ ਲਾਉਣੀ, ਮੁਕਾਬਲਾ ਨਹੀਂ ਕਰਨਾ। ਦੁੱਲੇ ਨਵਾਬ ਦੀਆਂ ਗਈਆਂ ਰਿਪੋਰਟਾਂ। ਜਨਾਬ ਅਕਬਰ ਬਾਦਸ਼ਾਹ ਕਹਿਣ ਲੱਗਾ ਸੂਰਮਾ ਉੱਠੋ, ਦੁੱਲੇ ਨਵਾਬ ਦੀ ਬਾਂਹ ਬੰਨ੍ਹ ਕੇ ਮੇਰੀ ਕਚਹਿਰੀ 'ਚ ਹਾਜ਼ਰ ਕੀਤੀ ਜਾਵੇ। ਮਿਰਜ਼ਾ ਨਿਜ਼ਾਮ ਮਿਰਜ਼ਾ ਨਿਜ਼ਾਮ ਜੀ ਨੂੰ ਪੰਜ ਸੌ ਫੌਜੀ ਜੰਗੀ ਜਮਾਤ ਲੈ ਕੇ ਜਨਾਬ ਤਾਂ ਭੱਟੀ ਪਿੰਡੀ ਨੂੰ ਘੇਰਾ ਪਾ ਲਿਆ। ਜਦੋਂ ਘੇਰਾ ਪਾ ਲਿਆ ਤਾਂ ਦੁੱਲੇ ਨੇ ਸੋਚਿਆ ਜਿਹੜੇ ਦੁਸ਼ਮਣ ਆਇਆ ਮੇਰੀ ਜਾਨ ਦੇ ਮੈਨੂੰ ਬੰਨਣ ਵਾਸਤੇ ਆਇਆ, ਪਰ ਸੂਰਮਾ ਪਿੱਛੇ ਨਹੀਂ ਮੁੜਦਾ, ਪਰ ਜਾਨ ਤਾਂ ਦੇ ਦੂ। ਕਿੱਥੇ ਚਲੇ ਗਿਆ? ਤੁਹਾਨੂੰ ਪਤਾ ਜਾਨ ਬਹੁਤ ਪਿਆਰੀ ਆ। ਕਿੱਥੇ ਚਲੇ ਗਿਆ? ਜੂਮੀ ਕੋਲੇ ਚਲੇ ਗਿਆ, ਕਾਜੀ ਦੇ ਕੋਲ ਚਲੇ ਗਿਆ। ਕਹਿੰਦੇ ਦੇਖਿਓ ਪੱਤਰੀ ਖੋਲ ਕੇ ਮੇਰੀ ਹਾਰ ਆ ਕਿ ਮੇਰੀ ਜੀਤ ਆ। ਕਹਿਣ ਲੱਗਾ ਕਾਜੀ, ਕਹਿਣ ਲੱਗਾ ਕਹਿਣ ਲੱਗਾ ਦੁੱਲਿਆ ਤਿੰਨ ਦਿਨ ਤੇਰੀ ਹਾਰ ਦਾ ਕਿਤੇ ਲੁਕ ਛੁਪ ਜਾ। ਤੁਹਾਨੂੰ ਪਤਾ ਕਿੱਡਾ ਬਹਾਦਰ ਸੂਰਮਾ, ਵਹਿਮ ਦੇ ਵਿੱਚ ਪਾ ਦਈਏ, ਵਹਿਮ ਦਾ ਇਲਾਜ ਕੋਈ ਨਹੀਂ, ਪਰ ਬਿਮਾਰੀ ਦਾ ਇਲਾਜ ਤਾਂ ਹੈਗਾ, ਪਰ ਵਹਿਮ ਦਾ ਇਲਾਜ ਕੋਈ ਨਹੀਂ। ਦੁੱਲੇ ਨੇ ਕਿਹਾ ਵੀ ਤਿੰਨ ਦਿਨ ਮੇਰੀ ਹਾਰ ਦੇ ਆ, ਮੈਂ ਤਿੰਨ ਦਿਨ ਝਰੋਟ ਦੇ ਵਿੱਚ ਕੱਟ ਆਉਣਾ। ਦੁੱਲੇ ਦੇ ਨਾਨਕੇ ਜਨਾਬ ਝਰੋਟ ਸ਼ਹਿਰ ਦੇ ਵਿੱਚ ਸੀ, ਵੀਹ ਮੀਲ ਦਾ ਫੈਸਲਾ ਸੀ। ਉਹਨੇ ਕਿਹਾ ਵੀ ਤਿੰਨ ਦਿਨ ਮੈਂ ਝਰੋਟ ਨੂੰ ਚੱਲਿਆ ਜਾਣਾ। ਤਾਂ ਜਨਾਬ ਕਿੱਥੇ ਕਾਜੀ ਕੋਲੋਂ ਘਰ ਨੂੰ ਤੁਰਿਆ ਹੁੰਦਾ। ਮਾਂ ਲੱਧੀ ਨੇ ਮਕਾਨ ਤੇ ਕੋਠੇ ਤੇ ਚੜ੍ਹ ਕੇ ਨਿਗਾਹ ਮਾਰ ਕੇ ਦੇਖੀ ਤਾਂ ਰਸਤੇ ਵਿਚਾਲੇ ਵਿਚਾਲੇ ਰਸਤੇ ਵਿੱਚ ਦੁੱਲਾ ਤੁਰਿਆ ਆਉਂਦਾ। ਮਾਂ ਲੱਧੀ ਪੁੱਛਦੀ ਆ, ਵੇ ਪੁੱਤਰ ਕਿੱਥੋਂ ਆਇਆ? ਅੰਮਾ ਮੈਂ ਕਾਜੀ ਪਾਸੋਂ ਆਇਆ। ਪੁੱਤਰ ਤੈਨੂੰ ਕਾਜੀ ਨੇ ਕੀ ਕਿਹਾ? ਕਾਜੀ ਕਹਿੰਦਾ ਤਿੰਨ ਦਿਨ ਤੇਰੀ ਹਾਰ ਦਿਆ ਕਿਤੇ ਲੁਕ ਛੁਪ ਜਾ। ਕਹਿੰਦੀ ਪੁੱਤਰ ਮੈਂ ਤੈਨੂੰ ਮਨਾ ਕਰਦੀ ਆਈ ਆਂ ਵੀ ਤੇਰੇ ਪਿਓ ਦਾਦੇ ਦੀਆਂ। ਅਕਬਰ ਬਾਦਸ਼ਾਹ ਨੇ ਪੁੱਠੀਆਂ ਖੱਲਾਂ ਭਰਾ ਕੇ ਲਾਹੌਰ ਦੇ ਵਿੱਚ ਦਰਵਾਜ਼ਾ ਨਾਲ ਟੰਗਾਈ ਬੈਠਾ। ਪੁੱਤਰ ਸ਼ੇਰ ਨਾਲ ਮੱਥਾ ਲਾ ਕੇ ਕਿਹੜੀ ਮਾਂ ਕੋਲ ਭੱਜ ਕੇ ਚੱਲਿਆ? ਅੰਮਾ ਮੈਂ ਤਿੰਨ ਦਿਨ ਝਨੋੜ ਸ਼ਹਿਰ ਨੂੰ ਚੱਲਿਆ, ਮੈਂ ਨਾਨਕੀ ਚੱਲਿਆ। ਕਹਿੰਦੀ ਪੁੱਤਰ ਇਹ ਕੰਮ ਨਹੀਂ ਕਰਨਾ ਸੀ, ਤੀਵੀਆਂ ਮਾਨੀਆਂ ਕੀ ਕਰ ਸਕਦੀਆਂ। ਤਾਂ ਜਨਾਬ ਦੁੱਲੇ ਨਵਾਬ ਨੇ ਕਿਸੇ ਦੀ ਬਾਤ ਹੀ ਨਾ ਪੁੱਛੀ। ਦੁੱਲੇ ਨੇ ਘੋੜੇ ਦੀ ਸਵਾਰੀ ਕੀਤੀ, ਫਰਾਕੀ ਮੂੰਹ ਕੰਡਾਲਾ ਦਿੱਤਾ ਤੇ ਦੁੱਲੇ ਦੀ ਔਰਤ ਕੋਲੇ ਖੜੀ ਆ ਭੁੱਲਰਾਂ। ਉਹਨੇ ਸੋਚਿਆ ਹੁਣ ਮੇਰਾ ਸਿਰ ਦਾ ਨੱਕ, ਮੂੰਹ ਦਾ ਨੱਕ, ਸਰਾਣੇ ਦਾ ਪਾਸਾ ਬਜਾਜੀ ਖੁਦਾ, ਅੱਜ ਹੁਣ ਛੇੜੇ ਛੇੜ ਕੇ ਨਾਨਕ ਨੂੰ ਪਾ ਚੱਲਿਆ। ਫਿਰ ਕਿਆ ਪਾ ਕੇ ਘੋੜੇ ਦੀ ਬਾਗ ਨੂੰ ਹੱਥ ਮੈਂ ਕੂਕੀ ਭੁੱਲਰਾਂ ਬੰਨ, ਵੇ ਮੇਰੇ ਨੱਕ ਦਾ ਕੋਕਾ ਡਿੱਗ ਪਿਆ ਨਾ ਕਾਟੇ ਰਹੇ ਵਿੱਚ ਕੰਨ। ਦੁੱਲਿਆ ਮੈਂ ਪਿੱਟ ਪਿੱਟ ਕਮਲੀ ਹੋ ਗਈ, ਛਾਤੀ ਛਿੜਦੀ ਭੰਨ, ਛੱਡ ਕੇ ਨਾ ਜਾਵੀਂ ਦੁੱਲਿਆ ਸਾਨੂੰ ਮੁਗਲ ਲੈਣਗੇ ਬੰਨ। ਵੇ ਨਿੱਤ ਮਰਦਾਂ ਨੂੰ ਮਾਮਲੇ ਕੁਛ ਖੈਰ ਖੁਦਾ ਤੋਂ ਮੰਗ, ਜੇ ਤੂੰ ਗੀਜੀ ਹੋ ਗਿਆ ਮੇਰੀ ਲੱਤ ਹੇਠ ਦੀ ਲੰਘ, ਜਾਬੜ ਤੱਕੀਏ ਦਹਿਰੇ ਪੀਮੀ ਘੋਟ ਕੇ ਪੰਗ। ਵੇ ਨਿੱਤ ਮਰਦਾਂ ਨੂੰ ਮਾਮਲੇ ਕੁਛ ਖੈਰ ਖੁਦਾ ਤੋਂ ਮੰਗ, ਮੈਂ ਧੀਆਂ ਭਾਰੇ ਮੈਂ ਭਾਰੇ ਰਜਪੂਤ ਦੀ ਆਪ ਕਰੂੰਗੀ ਜੰਗ, ਲੜੂੰਗੀ ਵਿੱਚ ਮੈਦਾਨ ਦੇ ਲਾ ਕੇ ਚੂੜੇ ਵਾਲੀ ਬੰਗ। ਮੇਰੇ ਮੂਰੇ ਮੁਗਲਿਆ ਉੱਡਣਗੇ ਇੱਕ ਜਿਵੇਂ ਉੜਦੇ ਫਿਰਨ ਪਤੰਗ, ਇੱਥੇ ਬੈਠਾ ਦੇਖੀ ਵੇ ਲਾੜਿਆ ਭਲਕੇ ਕੀ ਖੁੱਲਣਗੇ ਰੰਗ।
ਓ ਕਿੰਨੇ ਬਈ
ਅੱਖ ਲੱਗੀ ਮਰਦ ਹੋ ਕੇ ਇੱਕ ਨਾਨਕ ਨੂੰ ਭੱਜਿਆ ਤੁਰਿਆ ਜਾਂਦਾ ਭੁੱਲਰਾਂ ਜਵਾਬ ਕਰਦਿਆ ਦੁੱਲੇ ਨਵਾਬ ਮੋੜ ਕੇ ਕਿਹੜਾ ਜਵਾਬ ਕਰਦੀ ਆ ਕੇ ਬਈ? ਘਰ ਤੋਂ ਭੁੱਲਰਾਂ ਤਾਰ ਪਈ,
ਲੈ ਤਾਰੀ ਵੀ ਓ ਕਰਤਾ ਬੁੱਲ ਰਹਿ ਤਾਰੀ ਵੀ ਪੈਣ ਗਾ ਗਈ ਖਾਤ ਪਿ ਜਾ ਗਈ ਓ ਥਾਗੀ ਗਾਟ ਪਿ ਜਾ ਗਈ ਮੇਰ ਨੂੰ ਗਾ ਗਈ ਦਿਉਰਾ ਸੁੱਤੀ ਆਈ ਆ ਉੱਠ ਵੇ ਦਿਉਰਾ ਸੁੱਤੀ ਆਈ ਬੰਦਾ ਨੂੰ ਜਾਗ ਸਦਾਈਆਂ ਲੇਟ ਰਹੀ ਓ ਬਾਸ ਸਦਾਈਆਂ ਲੇਟ ਰਹੀ ਬੰਦਾ ਨੂੰ ਗਾ ਗਈ ਕਰ ਨੂੰ ਚੱਲੀ ਓ ਚਾਦਰ ਕਰ ਨੂੰ ਚੱਲੀ ਕਰਦੀਆਂ ਸਾਰੀ ਮੇਰਾ ਸੂਰ ਮਈਏ ਦੇਬਰ ਮੇਰਾ ਸੂਰ ਮਈਏ ਲਿਆ ਦੂ ਸਾਗੀ ਬਾਤਾ ਰੱਬ ਲਈਏ ਓ ਪਾਰੀ ਬਾਤਾ ਰੱਬ ਲਈਏ ਆਦੇ ਗਾਦੀਏ ਮੇਰੂ ਬੋਲਿਆ
ਨੱਕ ਵਿੱਚ ਪਹਿਨਾ ਮਿਲਾ ਸਾਖੀ ਖਾਨ ਵਿੱਚ ਮਾਰੇ ਮੇਰੂ ਨੂੰ ਉੱਠ ਬੇਦੇਰਾ, ਮੇਰੇ ਤਬਲ ਨੂੰ ਬਾਂਗ ਸਦਾਈਆਂ ਲੱਗੀ ਬਦਲ ਨੂੰ ਚੱਲਦਾ ਘਰ ਨੂੰ ਕੱਪੜੇ ਕਰਦੇ ਆ ਤੂੰ ਦੇ ਬਾਹਰ ਮੇਰਾ ਛੋਟੀ ਭੈਣ ਦਾ ਲਿਆ ਦੂੰ ਮੈਂ ਪਾਉਂਦੀ ਵਾਸਤਾ, ਅੱਜ ਵਿਖਾ ਦੇ ਅੱਗੇ ਆਹ ਮੇਰੂ ਬੋਲਿਆ।
ਅੱਗੇ ਉਹ ਮੇਰੂ ਬੋਲੀ ਜਾਗੀ ਟੋਟਾ ਦਿਹਾੜਾ ਜਾਦਰੀ ਉਹ ਦਿਹਾੜਾ ਜਾਦਰੀ ਮੂੰਹ ਪੋਟਾ ਆਉਂਦਾ ਗਾਣ ਨੂੰ ਰੋਟੀ ਆਉਂਦਾ ਗਾਣ ਨੂੰ ਬੂਰਾ ਝੋਟਾ ਗੁੰਡਾ ਬੰਨਿਆ ਉਹ ਬੰਗਾ ਗੁੰਡਾ ਬੰਨਿਆ ਕਊ ਦਾ ਸੋਟਾ ਮੰਜੀ ਗਾਜਰੀ ਉਹ ਟੁੱਟੀ ਮੰਜੀ ਗਾਜਰੀ ਬਲੀ ਦਾ ਕੋਟਾ ਮੰਗਦਾ ਭੀਮ ਨੂੰ ਉਹ ਪੈਸੇ ਮੰਗਦਾ ਭੀਮ ਨੂੰ ਰੁਪਈਆ ਗੋਟਾ
ਪੈਣ ਕੇ ਆ ਗਈ ਉਹ ਦਿਹਾੜਾ ਕਰਦੀ ਅਸੀਂ ਨੂੰ ਰੋਟੀ ਹੀ ਆਉਂਦਾ ਦੱਸਦੀ ਹੈ ਪੂਰਾ ਪੰਗਬਾਲ ਕੂੰਡਾ ਪੰਨਿਆ ਕਰੂ ਦਾ ਮੇਰੇ ਟੁੱਟੀ ਮੰਜੀ ਖੋਲ ਬਲੀ ਦਾ ਪੈਸੇ ਮੰਗਦਾ ਤੇ ਬੇ ਰੁਪਈਆ ਵਕਤ ਪਿਆ ਤੋਂ ਪੁੱਲਰਾ
ਅਤੋ ਭੁੱਲ ਰਹੀ ਉਹ ਬਾਤ ਪਿਆ ਤੋਂ ਭੁੱਲ ਰਹੀ ਬਣਾ ਦਾ ਛੋਟਾ ਦੁੱਲੇ ਰਾਜ ਨੂੰ
ਦੇਰ ਬਣਾਇਆ ਜਾ ਪਾਲ ਦੁੱਲੇ ਰਾਟ ਨੂੰ
ਉਹ ਪਾਲ ਦੁੱਲੇ ਰਾਜ ਨੂੰ ਗਿਆ ਤੋਂ ਗਈ ਪਿੱਛੇ ਮੋੜ ਜਾਈ ਇਹ ਜਾਣੀਆਂ ਪਿੱਛੇ ਮੋੜ ਜਾਈ ਮਾਰੂ ਲੋਟਾ ਇਹ ਪਿੱਛੇ।
ਤੇ ਕੇ ਤੁਰ ਗਿਆ ਪਲ ਚੌਨੀਆਂ ਪਿੱਛੇ ਮੋੜ ਜਾ ਸਰ ਵਿੱਚ ਮਾਰੂ ਚੌਨੀਆਂ ਪਿੱਛੇ ਮੋੜ ਜਾ।